ਇੱਕ ਬੇਹੱਦ ਭਿਆਨਕ ਸੜਕ ਹਾਦਸਾ ਵਾਪਰਿਆ। ਓਵਰ ਸਪੀਡ ਕਾਰ ਜੋ ਕਿ ਬੇਕਾਬੂ ਹੋ ਜਾਂਦੀ ਹੈ ਅਤੇ ਲੋਟਣੀਆਂ ਖਾਣ ਤੋਂ ਬਾਅਦ ਸੜਕ ਦੇ ਕੰਢੇ ਖੜੀ ਦੂਸਰੀ ਗੱਡੀ ਦੇ ਨਾਲ ਜ਼ੋਰਦਾਰ ਟੱਕਰ ਮਾਰਨ ਤੋਂ ਬਾਅਦ ਪਲਟੀਆਂ ਪੈ ਜਾਂਦੀਆਂ ਨੇ। ਮੌਕੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਨੇ, ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਘਟਨਾਕ੍ਰਮ CCTV ਕੈਮਰੇ ਦੇ ਵਿੱਚ ਕੈਦ ਹੋਇਆ। ਇਹ ਆਈ ਟੈਨ ਕਾਰ ਹੈ ਜੋ ਕਿ ਬੇਕਾਬੂ ਹੋ ਜਾਂਦੀ ਹੈ, ਕਿਉਂਕਿ ਇਸ ਦੇ ਵੱਲੋਂ ਪਿੱਛੇ ਜਿਹੜੀ ਕਿ ਬੱਸ ਆ ਰਹੀ ਹੁੰਦੀ ਹੈ ਉਸ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਵੇਂ ਕਿ ਆਪਾਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹਾਂ ਕਿ ਇੱਕ ਪਹਿਲਾਂ ਬੱਸ ਜਿਹੜੀ ਕਿ ਬਲੂ ਰੰਗ ਦੀ ਹੈ, ਉਸ ਦੇ ਪਿੱਛੇ ਇੱਕ ਟਰੱਕ ਹੈ ਤੇ ਉਸ ਦੇ ਪਿੱਛੇ ਇਹ ਜਿਹੜੀ ਕਿ ਕਾਰ ਹੈਗੀ ਹੈ ਆਈ ਟੈਨ, ਉਹ ਆ ਰਹੀ ਹੁੰਦੀ ਹੈ ਕਿ ਯਕਦਮ ਹੀ ਜਿਹੜਾ ਕਿ ਕਾਰ ਦਾ ਡਰਾਈਵਰ ਉਹ ਗੱਡੀ ਦੀ ਸਪੀਡ ਚੱਕ ਦਿੰਦਾ ਕਿ ਭਾਈ ਮੈਂ ਇਹਨਾਂ ਦੋ ਵੱਡੇ ਵਾਹਨਾਂ ਨੂੰ ਕਿਸੇ ਤਰ੍ਹਾਂ ਓਵਰਟੇਕ ਕਰ ਜਾਂ, ਪਰ ਜਿਵੇਂ ਹੀ ਇਹ ਗੱਡੀ ਸਪੀਡ ਫੜਦੀ ਹੈ ਤਾਂ ਫਿਰ ਕੰਟਰੋਲ ਤੋਂ ਬਾਹਰ ਹੋ ਜਾਂਦੀ ਹੈ ਅਤੇ ਫਿਰ ਇਹ ਜਾ ਕੇ ਦੂਸਰੀ ਜਿਹੜੀ ਕਿ ਗੱਡੀ ਹੈ ਕੀਆ ਬਲੈਕ ਰੰਗ ਦੀ ਉੱਥੇ ਖੜੀ ਹੁੰਦੀ ਹੈ, ਉਸ ਦੇ ਨਾਲ ਟਕਰਾ ਜਾਂਦੀ ਹੈ ਤੇ ਫਿਰ ਇਹ ਜੋ ਕੁਝ ਵਾਪਰਦਾ ਉਹ ਉੱਥੇ ਜਿਹੜੇ ਦੇਖ ਰਹੇ ਚਸ਼ਮਦੀਦ ਹੁੰਦੇ ਨੇ ਉਹ ਵੀ ਦੰਗ ਰਹਿ ਜਾਂਦੇ ਨੇ। ਤੇ ਹੁਣ ਇਹ ਜਿਹੜੀ ਕਿ ਘਟਨਾਕ੍ਰਮ ਦੀ CCTV ਫੁਟੇਜ ਹੈ ਉਹ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਇਸ ਮੰਦਭਾਗੇ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ ਅਤੇ ਪੰਜ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੀ ਹਾਲਤ ਕ੍ਰਿਟੀਕਲ ਭਾਵ ਕਿ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ ਅਤੇ ਜ਼ਖਮੀਆਂ ਨੂੰ ਤੁਰੰਤ ਸਥਾਨਕ ਲੋਕਾਂ ਦੇ ਵਿੱਚੋਂ ਹਾਦਸਾਗ੍ਰਸਤ ਹੋਈਆਂ ਗੱਡੀਆਂ ਦੇ ਵਿੱਚੋਂ ਕੱਢ ਕੇ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਸੋ ਮੌਕੇ ਦੀਆਂ ਜਿਹੜੀ ਤਸਵੀਰਾਂ ਸਾਹਮਣੇ ਆਈਆਂ ਨੇ ਇਹ ਅਲੀਗੜ੍ਹ ਆਗਰਾ ਰੋਡ ਤੇ ਵਾਪਰੇ ਭਿਆਨਕ ਹਾਦਸੇ ਦੀਆਂ ਨੇ, ਜਿੱਥੇ ਕਿ ਓਵਰ ਸਪੀਡ ਭਿਆਨਕ ਹਾਦਸੇ ਦੀ ਸਭ ਤੋਂ ਵੱਡੀ ਵਜ੍ਹਾ ਬਣੀ ਹੈ। ਅਤੇ ਜਿਸ ਤਰ੍ਹਾਂ ਨਾਲ ਆਪਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹਾਂ ਕਿ ਆਈ ਟੈਨ ਜਿਹੜੀ ਕਿ ਕਾਰ ਹੈ ਉਹ ਪਿੱਛੋਂ ਕਾਫੀ ਸਪੀਡ ਦੇ ਵਿੱਚ ਆਉਂਦੀ ਹੈ ਅਤੇ ਫਿਰ ਅਚਾਨਕ ਬੇਕਾਬੂ ਹੋ ਜਾਂਦੀ ਹੈ। ਘਟਨਾ ਤੋਂ ਬਾਅਦ ਹਾਈਵੇ ਦੇ ਉੱਪਰ ਲੰਮਾ ਜਾਮ ਲੱਗ ਜਾਂਦਾ ਹੈ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੌਕੇ ਦੇ ਉੱਪਰ ਪਹੁੰਚ ਕੇ ਇਹਨਾਂ ਹਾਦਸਾਗ੍ਰਸਤ ਹੋਈਆਂ ਗੱਡੀਆਂ ਨੂੰ ਸਾਈਡ ਕਰਵਾਇਆ ਗਿਆ ਅਤੇ ਆਵਾਜਾਈ ਸੰਚਾਰੂ ਕੀਤੀ ਗਈ ਹੈ। ਸੋ ਜਾਣਕਾਰੀ ਮਿਲੀ ਹੈ ਕਿ ਅਲੀਗੜ੍ਹ ਦੇ ਸਵਰਨ ਜੈਯੰਤੀ ਨਗਰ ਦਾ ਰਹਿਣ ਵਾਲਾ ਅਲੋਕ ਸ਼ਰਮਾ ਨਾਮਕ ਜਿਹੜਾ ਸ਼ਖਸ ਹੈ ਆਪਣੇ ਦੋਸਤ ਵਿਜੇ ਕੁਮਾਰ ਅਤੇ ਪ੍ਰਵੀਨ ਗੁਪਤਾ ਦੇ ਨਾਲ ਜਿਹੜਾ ਕਿ ਕੀਆ ਗੱਡੀ ਦੇ ਵਿੱਚ ਆਪਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹਾਂ ਉਹ ਰਾਤ ਦਾ ਖਾਣਾ ਖਾ ਕੇ ਉੱਥੇ ਆਪਣੇ ਘਰ ਜਾਣ ਨੂੰ ਤਿਆਰ ਖੜੀ ਹੀ ਹੁੰਦੇ ਨੇ ਕਿ ਅਚਾਨਕ ਜਿਹੜੀ ਕਿ ਆਈ ਟੈਨ ਕਾਰ ਹੈ ਉਹ ਬੇਕਾਬੂ ਹੋ ਕੇ ਉਹਨਾਂ ਦੀ ਕੀਆ ਗੱਡੀ ਦੇ ਨਾਲ ਜ਼ੋਰਦਾਰ ਟੱਕਰ ਮਾਰ ਦਿੰਦੀ ਹੈ। ਸੋ ਦੱਸਿਆ ਜਾ ਰਿਹਾ ਕਿ ਜਿਹੜੀ ਆਈ ਟੈਨ ਕਾਰ ਬੇਕਾਬੂ ਹੁੰਦੀ ਹੈ, ਵੰਸ਼ ਸ਼ਰਮਾ ਨਾਮਕ ਵਿਅਕਤੀ ਉਸ ਨੂੰ ਚਲਾ ਰਿਹਾ ਹੁੰਦਾ ਹੈ ਅਤੇ ਉਸ ਦੇ ਨਾਲ ਜਤਿਨ ਅਤੇ ਉਸ ਦਾ ਇੱਕ ਹੋਰ ਕਾਰਤਿਕ ਸ਼ਰਮਾ ਨਾਮਕ ਦੋਸਤ ਅਤੇ ਨੰਨੂ ਜਿਹੜਾ ਕਿ ਇੱਕ ਹੋਰ ਸਾਥੀ ਗੱਡੀ ਦੇ ਵਿੱਚ ਮੌਜੂਦ ਹੁੰਦੇ ਨੇ। ਘਟਨਾ ਵਾਪਰਦਿਆਂ ਹੀ ਮੌਕੇ ਦੇ ਉੱਪਰ ਅਫਰਾ ਤਫਰੀ ਦਾ ਮਾਹੌਲ ਬਣ ਜਾਂਦਾ ਹੈ ਤੇ ਕਿਸੇ ਤਰ੍ਹਾਂ ਸਥਾਨਕ ਲੋਕਾਂ ਦੇ ਵੱਲੋਂ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਇਹਨਾਂ ਪੀੜਤਾਂ ਨੂੰ ਬਾਹਰ ਕੱਢਿਆ ਗਿਆ ਅਤੇ ਜਾਨ ਗਵਾਉਣ ਵਾਲੇ ਵਿਅਕਤੀ ਦਾ ਹੁਣ ਪੋਸਟਮਾਰਟਮ ਕਰਵਾਏ ਜਾਣ ਤੋਂ ਬਾਅਦ ਮ੍ਰਿਤਕ ਦੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਹੈ। ਸੋ ਬਾਕੀ ਕਹਿੰਦੇ ਨੇ ਕਿ ਮੌਤ ਨਾਲੋਂ ਦੇਰੀ ਭਲੀ, ਪਰ ਲੋਕਾਂ ਨੂੰ ਵੀ ਅਜਿਹੇ ਹਾਈਵੇਜ਼ ਦੇ ਉੱਪਰ ਜ਼ਰੂਰ ਸਪੀਡ ਲਿਮਟ ਦਾ ਧਿਆਨ ਰੱਖਣਾ ਚਾਹੀਦਾ ਤਾਂ ਕਿ ਤੇਜ਼ ਗਤੀ ਦੇ ਚਲਦਿਆਂ ਉਹਨਾਂ ਦਾ ਜਾਂ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ। ਇੱਕ ਬੇਹੱਦ ਭਿਆਨਕ ਸੜਕ ਹਾਦਸਾ ਵਾਪਰਿਆ। ਓਵਰ ਸਪੀਡ ਕਾਰ ਜੋ ਕਿ ਬੇਕਾਬੂ ਹੋ ਜਾਂਦੀ ਹੈ ਅਤੇ ਲੋਟਣੀਆਂ ਖਾਣ ਤੋਂ ਬਾਅਦ ਸੜਕ ਦੇ ਕੰਢੇ ਖੜੀ ਦੂਸਰੀ ਗੱਡੀ ਦੇ ਨਾਲ ਜ਼ੋਰਦਾਰ ਟੱਕਰ ਮਾਰਨ ਤੋਂ ਬਾਅਦ ਪਲਟੀਆਂ ਪੈ ਜਾਂਦੀਆਂ ਨੇ। ਮੌਕੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਨੇ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਘਟਨਾਕ੍ਰਮ CCTV ਕੈਮਰੇ ਦੇ ਵਿੱਚ ਕੈਦ ਹੋਇਆ। ਇਹ ਆਈ ਟੈਨ ਕਾਰ ਹੈ ਜੋ ਕਿ ਬੇਕਾਬੂ ਹੋ ਜਾਂਦੀ ਹੈ ਕਿਉਂਕਿ ਇਸ ਦੇ ਵੱਲੋਂ ਪਿੱਛੇ ਜਿਹੜੀ ਕਿ ਬੱਸ ਆ ਰਹੀ ਹੁੰਦੀ ਹੈ ਉਸ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਵੇਂ ਕਿ ਆਪਾਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹਾਂ ਕਿ ਇੱਕ ਪਹਿਲਾਂ ਬੱਸ ਜਿਹੜੀ ਕਿ ਬਲੂ ਰੰਗ ਦੀ ਹੈ, ਉਸ ਦੇ ਪਿੱਛੇ ਇੱਕ ਟਰੱਕ ਹੈ ਤੇ ਉਸ ਤੋਂ ਪਿੱਛੇ ਇਹ ਜਿਹੜੀ ਕਿ ਕਾਰ ਹੈਗੀ ਹੈ ਆਈ ਟੈਨ ਉਹ ਆ ਰਹੀ ਹੁੰਦੀ ਹੈ ਕਿ ਯਕਦਮ ਹੀ ਜਿਹੜਾ ਕਿ ਕਾਰ ਦਾ ਡਰਾਈਵਰ ਉਹ ਗੱਡੀ ਦੀ ਸਪੀਡ ਚੱਕ ਦਿੰਦਾ ਹੈ ਕਿ ਭਾਈ ਮੈਂ ਇਹਨਾਂ ਦੋ ਵੱਡੇ ਵਾਹਨਾਂ ਨੂੰ ਕਿਸੇ ਤਰ੍ਹਾਂ ਓਵਰਟੇਕ ਕਰ ਜਾਂ, ਪਰ ਜਿਵੇਂ ਹੀ ਇਹ ਗੱਡੀ ਸਪੀਡ ਫੜਦੀ ਹੈ ਤਾਂ ਫਿਰ ਕੰਟਰੋਲ ਤੋਂ ਬਾਹਰ ਹੋ ਜਾਂਦੀ ਹੈ ਅਤੇ ਫਿਰ ਇਹ ਜਾ ਕੇ ਦੂਸਰੀ ਜਿਹੜੀ ਕਿ ਗੱਡੀ ਹੈ ਕੀਆ ਬਲੈਕ ਰੰਗ ਦੀ ਉੱਥੇ ਖੜੀ ਹੁੰਦੀ ਹੈ ਉਸ ਦੇ ਨਾਲ ਟਕਰਾ ਜਾਂਦੀ ਹੈ ਤੇ ਫਿਰ ਇਹ ਜੋ ਕੁਝ ਵਾਪਰਦਾ ਉਹ ਉੱਥੇ ਜਿਹੜੇ ਦੇਖ ਰਹੇ ਚਸ਼ਮਦੀਦ ਹੁੰਦੇ ਨੇ ਉਹ ਵੀ ਦੰਗ ਰਹਿ ਜਾਂਦੇ ਨੇ। ਤੇ ਹੁਣ ਇਹ ਜਿਹੜੀ ਕਿ ਘਟਨਾਕ੍ਰਮ ਦੀ CCTV ਫੁਟੇਜ ਹੈ ਉਹ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਇਸ ਮੰਦਭਾਗੇ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ ਅਤੇ ਪੰਜ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੀ ਹਾਲਤ ਕ੍ਰਿਟੀਕਲ ਭਾਵ ਕਿ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ ਤੇ ਜ਼ਖਮੀਆਂ ਨੂੰ ਤੁਰੰਤ ਸਥਾਨਕ ਲੋਕਾਂ ਦੇ ਵਿੱਚੋਂ ਹਾਦਸਾਗ੍ਰਸਤ ਹੋਈਆਂ ਗੱਡੀਆਂ ਦੇ ਵਿੱਚੋਂ ਕੱਢ ਕੇ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਸੋ ਮੌਕੇ ਦੀਆਂ ਜਿਹੜੀ ਤਸਵੀਰਾਂ ਸਾਹਮਣੇ ਆਈਆਂ ਨੇ ਇਹ ਅਲੀਗੜ੍ਹ ਆਗਰਾ ਰੋਡ ਤੇ ਵਾਪਰੇ ਭਿਆਨਕ ਹਾਦਸੇ ਦੀਆਂ ਨੇ, ਜਿੱਥੇ ਕਿ ਓਵਰ ਸਪੀਡ ਭਿਆਨਕ ਹਾਦਸੇ ਦੀ ਸਭ ਤੋਂ ਵੱਡੀ ਵਜ੍ਹਾ ਬਣੀ ਹੈ। ਅਤੇ ਜਿਸ ਤਰ੍ਹਾਂ ਨਾਲ ਆਪਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹਾਂ ਕਿ ਆਈ ਟੈਨ ਜਿਹੜੀ ਕਿ ਕਾਰ ਹੈ ਉਹ ਪਿੱਛੋਂ ਕਾਫੀ ਸਪੀਡ ਦੇ ਵਿੱਚ ਆਉਂਦੀ ਹੈ ਅਤੇ ਫਿਰ ਅਚਾਨਕ ਬੇਕਾਬੂ ਹੋ ਜਾਂਦੀ ਹੈ। ਘਟਨਾ ਤੋਂ ਬਾਅਦ ਹਾਈਵੇ ਦੇ ਉੱਪਰ ਲੰਮਾ ਜਾਮ ਲੱਗ ਜਾਂਦਾ ਹੈ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੌਕੇ ਦੇ ਉੱਪਰ ਪਹੁੰਚ ਕੇ ਇਹਨਾਂ ਹਾਦਸਾਗ੍ਰਸਤ ਹੋਈਆਂ ਗੱਡੀਆਂ ਨੂੰ ਸਾਈਡ ਕਰਵਾਇਆ ਗਿਆ ਅਤੇ ਆਵਾਜਾਈ ਸੰਚਾਰੂ ਕੀਤੀ ਗਈ ਹੈ। ਸੋ ਜਾਣਕਾਰੀ ਮਿਲੀ ਹੈ ਕਿ ਅਲੀਗੜ੍ਹ ਦੇ ਸਵਰਨ ਜੈਂਤੀ ਨਗਰ ਦਾ ਰਹਿਣ ਵਾਲਾ ਅਲੋਕ ਸ਼ਰਮਾ ਨਾਮਕ ਜਿਹੜਾ ਸ਼ਖਸ ਹੈ, ਆਪਣੇ ਦੋਸਤ ਵਿਜੇ ਕੁਮਾਰ ਅਤੇ ਪ੍ਰਵੀਨ ਗੁਪਤਾ ਦੇ ਨਾਲ ਜਿਹੜਾ ਕਿ ਕੀਆ ਗੱਡੀ ਦੇ ਵਿੱਚ ਆਪਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹਾਂ, ਉਹ ਰਾਤ ਦਾ ਖਾਣਾ ਖਾ ਕੇ ਉੱਥੇ ਆਪਣੇ ਘਰ ਜਾਣ ਨੂੰ ਤਿਆਰ ਖੜੀ ਹੀ ਹੁੰਦੇ ਨੇ ਕਿ ਅਚਾਨਕ ਜਿਹੜੀ ਕਿ ਆਈ ਟੈਨ ਕਾਰ ਹੈ ਉਹ ਬੇਕਾਬੂ ਹੋ ਕੇ ਉਹਨਾਂ ਦੀ ਕੀਆ ਗੱਡੀ ਦੇ ਨਾਲ ਜ਼ੋਰਦਾਰ ਟੱਕਰ ਮਾਰ ਦਿੰਦੀ ਹੈ। ਸੋ ਦੱਸਿਆ ਜਾ ਰਿਹਾ ਕਿ ਜਿਹੜੀ ਆਈ ਟੈਨ ਕਾਰ ਬੇਕਾਬੂ ਹੁੰਦੀ ਹੈ, ਵੰਸ਼ ਸ਼ਰਮਾ ਨਾਮਕ ਵਿਅਕਤੀ ਉਸ ਨੂੰ ਚਲਾ ਰਿਹਾ ਹੁੰਦਾ ਹੈ ਅਤੇ ਉਸ ਦੇ ਨਾਲ ਜਤਿਨ ਅਤੇ ਉਸ ਦਾ ਇੱਕ ਹੋਰ ਕਾਰਤਿਕ ਸ਼ਰਮਾ ਨਾਮਕ ਦੋਸਤ ਅਤੇ ਨੰਨੂ ਜਿਹੜਾ ਕਿ ਇੱਕ ਹੋਰ ਸਾਥੀ ਗੱਡੀ ਦੇ ਵਿੱਚ ਮੌਜੂਦ ਹੁੰਦੇ ਨੇ। ਘਟਨਾ ਵਾਪਰਦਿਆਂ ਹੀ ਮੌਕੇ ਦੇ ਉੱਪਰ ਅਫਰਾ ਤਫਰੀ ਦਾ ਮਾਹੌਲ ਬਣ ਜਾਂਦਾ ਹੈ ਤੇ ਕਿਸੇ ਤਰ੍ਹਾਂ ਸਥਾਨਕ ਲੋਕਾਂ ਦੇ ਵੱਲੋਂ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਇਹਨਾਂ ਪੀੜਤਾਂ ਨੂੰ ਬਾਹਰ ਕੱਢਿਆ ਗਿਆ ਅਤੇ ਜਾਨ ਗਵਾਉਣ ਵਾਲੇ ਵਿਅਕਤੀ ਦਾ ਹੁਣ ਪੋਸਟਮਾਰਟਮ ਕਰਵਾਏ ਜਾਣ ਤੋਂ ਬਾਅਦ ਮ੍ਰਿਤਕ ਦੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਹੈ। ਸੋ ਬਾਕੀ ਕਹਿੰਦੇ ਨੇ ਕਿ ਮੌਤ ਨਾਲੋਂ ਦੇਰੀ ਭਲੀ, ਪਰ ਲੋਕਾਂ ਨੂੰ ਵੀ ਅਜਿਹੇ ਹਾਈਵੇਜ਼ ਦੇ ਉੱਪਰ ਜ਼ਰੂਰ ਸਪੀਡ ਲਿਮਟ ਦਾ ਧਿਆਨ ਰੱਖਣਾ ਚਾਹੀਦਾ ਤਾਂ ਕਿ ਤੇਜ਼ ਗਤੀ ਦੇ ਚਲਦਿਆਂ ਉਹਨਾਂ ਦਾ ਜਾਂ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ। ਇੱਕ ਬੇਹੱਦ ਭਿਆਨਕ ਸੜਕ ਹਾਦਸਾ ਵਾਪਰਿਆ। ਓਵਰ ਸਪੀਡ ਕਾਰ ਜੋ ਕਿ ਬੇਕਾਬੂ ਹੋ ਜਾਂਦੀ ਹੈ ਅਤੇ ਲੋਟਣੀਆਂ ਖਾਣ ਤੋਂ ਬਾਅਦ ਸੜਕ ਦੇ ਕੰਢੇ ਖੜੀ ਦੂਸਰੀ ਗੱਡੀ ਦੇ ਨਾਲ ਜ਼ੋਰਦਾਰ ਟੱਕਰ ਮਾਰਨ ਤੋਂ ਬਾਅਦ ਪਲਟੀਆਂ ਪੈ ਜਾਂਦੀਆਂ ਨੇ। ਮੌਕੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਨੇ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਘਟਨਾਕ੍ਰਮ CCTV ਕੈਮਰੇ ਦੇ ਵਿੱਚ ਕੈਦ ਹੋਇਆ। ਇਹ ਆਈ ਟੈਨ ਕਾਰ ਹੈ ਜੋ ਕਿ ਬੇਕਾਬੂ ਹੋ ਜਾਂਦੀ ਹੈ ਕਿਉਂਕਿ ਇਸ ਦੇ ਵੱਲੋਂ ਪਿੱਛੇ ਜਿਹੜੀ ਕਿ ਬੱਸ ਆ ਰਹੀ ਹੁੰਦੀ ਹੈ ਉਸ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਵੇਂ ਕਿ ਆਪਾਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹਾਂ ਕਿ ਇੱਕ ਪਹਿਲਾਂ ਬੱਸ ਜਿਹੜੀ ਕਿ ਬਲੂ ਰੰਗ ਦੀ ਹੈ, ਉਸ ਦੇ ਪਿੱਛੇ ਇੱਕ ਟਰੱਕ ਹੈ ਤੇ ਉਸ ਤੋਂ ਪਿੱਛੇ ਇਹ ਜਿਹੜੀ ਕਿ ਕਾਰ ਹੈਗੀ ਹੈ ਆਈ ਟੈਨ ਉਹ ਆ ਰਹੀ ਹੁੰਦੀ ਹੈ ਕਿ ਯਕਦਮ ਹੀ ਜਿਹੜਾ ਕਿ ਕਾਰ ਦਾ ਡਰਾਈਵਰ ਉਹ ਗੱਡੀ ਦੀ ਸਪੀਡ ਚੱਕ ਦਿੰਦਾ ਕਿ ਭਾਈ ਮੈਂ ਇਹਨਾਂ ਦੋ ਵੱਡੇ ਵਾਹਨਾਂ ਨੂੰ ਕਿਸੇ ਤਰ੍ਹਾਂ ਓਵਰਟੇਕ ਕਰ ਜਾਂ, ਪਰ ਜਿਵੇਂ ਹੀ ਇਹ ਗੱਡੀ ਸਪੀਡ ਫੜਦੀ ਹੈ ਤਾਂ ਫਿਰ ਕੰਟਰੋਲ ਤੋਂ ਬਾਹਰ ਹੋ ਜਾਂਦੀ ਹੈ ਅਤੇ ਫਿਰ ਇਹ ਜਾ ਕੇ ਦੂਸਰੀ ਜਿਹੜੀ ਕਿ ਗੱਡੀ ਹੈ ਕੀਆ ਬਲੈਕ ਰੰਗ ਦੀ ਉੱਥੇ ਖੜੀ ਹੁੰਦੀ ਹੈ ਉਸ ਦੇ ਨਾਲ ਟਕਰਾ ਜਾਂਦੀ ਹੈ ਤੇ ਫਿਰ ਇਹ ਜੋ ਕੁਝ ਵਾਪਰਦਾ ਉਹ ਉੱਥੇ ਜਿਹੜੇ ਦੇਖ ਰਹੇ ਚਸ਼ਮਦੀਦ ਹੁੰਦੇ ਨੇ ਉਹ ਵੀ ਦੰਗ ਰਹਿ ਜਾਂਦੇ ਨੇ। ਤੇ ਹੁਣ ਇਹ ਜਿਹੜੀ ਕਿ ਘਟਨਾਕ੍ਰਮ ਦੀ CCTV ਫੁਟੇਜ ਹੈ ਉਹ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਇਸ ਮੰਦਭਾਗੇ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ ਅਤੇ ਪੰਜ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੀ ਹਾਲਤ ਕ੍ਰਿਟੀਕਲ ਭਾਵ ਕਿ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ ਤੇ ਜ਼ਖਮੀਆਂ ਨੂੰ ਤੁਰੰਤ ਸਥਾਨਕ ਲੋਕਾਂ ਦੇ ਵਿੱਚੋਂ ਹਾਦਸਾਗ੍ਰਸਤ ਹੋਈਆਂ ਗੱਡੀਆਂ ਦੇ ਵਿੱਚੋਂ ਕੱਢ ਕੇ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਸੋ ਮੌਕੇ ਦੀਆਂ ਜਿਹੜੀ ਤਸਵੀਰਾਂ ਸਾਹਮਣੇ ਆਈਆਂ ਨੇ, ਇਹ ਅਲੀਗੜ੍ਹ ਆਗਰਾ ਰੋਡ ਤੇ ਵਾਪਰੇ ਭਿਆਨਕ ਹਾਦਸੇ ਦੀਆਂ ਨੇ, ਜਿੱਥੇ ਕਿ ਓਵਰ ਸਪੀਡ ਭਿਆਨਕ ਹਾਦਸੇ ਦੀ ਸਭ ਤੋਂ ਵੱਡੀ ਵਜ੍ਹਾ ਬਣੀ ਹੈ। ਅਤੇ ਜਿਸ ਤਰ੍ਹਾਂ ਨਾਲ ਆਪਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹਾਂ ਕਿ ਆਈ ਟੈਨ ਜਿਹੜੀ ਕਿ ਕਾਰ ਹੈ, ਉਹ ਪਿੱਛੋਂ ਕਾਫੀ ਸਪੀਡ ਦੇ ਵਿੱਚ ਆਉਂਦੀ ਹੈ ਅਤੇ ਫਿਰ ਅਚਾਨਕ ਬੇਕਾਬੂ ਹੋ ਜਾਂਦੀ ਹੈ। ਘਟਨਾ ਤੋਂ ਬਾਅਦ ਹਾਈਵੇ ਦੇ ਉੱਪਰ ਲੰਮਾ ਜਾਮ ਲੱਗ ਜਾਂਦਾ ਹੈ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੌਕੇ ਦੇ ਉੱਪਰ ਪਹੁੰਚ ਕੇ ਇਹਨਾਂ ਹਾਦਸਾਗ੍ਰਸਤ ਹੋਈਆਂ ਗੱਡੀਆਂ ਨੂੰ ਸਾਈਡ ਕਰਵਾਇਆ ਗਿਆ ਅਤੇ ਆਵਾਜਾਈ ਸੰਚਾਰੂ ਕੀਤੀ ਗਈ ਹੈ। ਸੋ ਜਾਣਕਾਰੀ ਮਿਲੀ ਹੈ ਕਿ ਅਲੀਗੜ੍ਹ ਦੇ ਸਵਰਨ ਜੈਂਤੀ ਨਗਰ ਦਾ ਰਹਿਣ ਵਾਲਾ ਅਲੋਕ ਸ਼ਰਮਾ ਨਾਮਕ ਜਿਹੜਾ ਸ਼ਖਸ ਹੈ, ਆਪਣੇ ਦੋਸਤ ਵਿਜੇ ਕੁਮਾਰ ਅਤੇ ਪ੍ਰਵੀਨ ਗੁਪਤਾ ਦੇ ਨਾਲ ਜਿਹੜਾ ਕਿ ਕੀਆ ਗੱਡੀ ਦੇ ਵਿੱਚ ਆਪਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹਾਂ, ਉਹ ਰਾਤ ਦਾ ਖਾਣਾ ਖਾ ਕੇ ਉੱਥੇ ਆਪਣੇ ਘਰ ਜਾਣ ਨੂੰ ਤਿਆਰ ਖੜੀ ਹੀ ਹੁੰਦੇ ਨੇ ਕਿ ਅਚਾਨਕ ਜਿਹੜੀ ਕਿ ਆਈ ਟੈਨ ਕਾਰ ਹੈ, ਉਹ ਬੇਕਾਬੂ ਹੋ ਕੇ ਉਹਨਾਂ ਦੀ ਕੀਆ ਗੱਡੀ ਦੇ ਨਾਲ ਜ਼ੋਰਦਾਰ ਟੱਕਰ ਮਾਰ ਦਿੰਦੀ ਹੈ। ਸੋ ਦੱਸਿਆ ਜਾ ਰਿਹਾ ਕਿ ਜਿਹੜੀ ਆਈ ਟੈਨ ਕਾਰ ਬੇਕਾਬੂ ਹੁੰਦੀ ਹੈ, ਵੰਸ਼ ਸ਼ਰਮਾ ਨਾਮਕ ਵਿਅਕਤੀ ਉਸ ਨੂੰ ਚਲਾ ਰਿਹਾ ਹੁੰਦਾ ਹੈ ਅਤੇ ਉਸ ਦੇ ਨਾਲ ਜਤਿਨ ਅਤੇ ਉਸ ਦਾ ਇੱਕ ਹੋਰ ਕਾਰਤਿਕ ਸ਼ਰਮਾ ਨਾਮਕ ਦੋਸਤ ਅਤੇ ਨੰਨੂ ਜਿਹੜਾ ਕਿ ਇੱਕ ਹੋਰ ਸਾਥੀ ਗੱਡੀ ਦੇ ਵਿੱਚ ਮੌਜੂਦ ਹੁੰਦੇ ਨੇ। ਘਟਨਾ ਵਾਪਰਦਿਆਂ ਹੀ ਮੌਕੇ ਦੇ ਉੱਪਰ ਅਫਰਾ ਤਫਰੀ ਦਾ ਮਾਹੌਲ ਬਣ ਜਾਂਦਾ ਹੈ ਤੇ ਕਿਸੇ ਤਰ੍ਹਾਂ ਸਥਾਨਕ ਲੋਕਾਂ ਦੇ ਵੱਲੋਂ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਇਹਨਾਂ ਪੀੜਤਾਂ ਨੂੰ ਬਾਹਰ ਕੱਢਿਆ ਗਿਆ ਅਤੇ ਜਾਨ ਗਵਾਉਣ ਵਾਲੇ ਵਿਅਕਤੀ ਦਾ ਹੁਣ ਪੋਸਟਮਾਰਟਮ ਕਰਵਾਏ ਜਾਣ ਤੋਂ ਬਾਅਦ ਮ੍ਰਿਤਕ ਦੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਹੈ। ਸੋ ਬਾਕੀ ਕਹਿੰਦੇ ਨੇ ਕਿ ਮੌਤ ਨਾਲੋਂ ਦੇਰੀ ਭਲੀ, ਪਰ ਲੋਕਾਂ ਨੂੰ ਵੀ ਅਜਿਹੇ ਹਾਈਵੇਜ਼ ਦੇ ਉੱਪਰ ਜ਼ਰੂਰ ਸਪੀਡ ਲਿਮਟ ਦਾ ਧਿਆਨ ਰੱਖਣਾ ਚਾਹੀਦਾ ਤਾਂ ਕਿ ਤੇਜ਼ ਗਤੀ ਦੇ ਚਲਦਿਆਂ ਉਹਨਾਂ ਦਾ ਜਾਂ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ। ਇੱਕ ਬੇਹੱਦ ਭਿਆਨਕ ਸੜਕ ਹਾਦਸਾ ਵਾਪਰਿਆ। ਓਵਰ ਸਪੀਡ ਕਾਰ ਜੋ ਕਿ ਬੇਕਾਬੂ ਹੋ ਜਾਂਦੀ ਹੈ ਅਤੇ ਲੋਟਣੀਆਂ ਖਾਣ ਤੋਂ ਬਾਅਦ ਸੜਕ ਦੇ ਕੰਢੇ ਖੜੀ ਦੂਸਰੀ ਗੱਡੀ ਦੇ ਨਾਲ ਜ਼ੋਰਦਾਰ ਟੱਕਰ ਮਾਰਨ ਤੋਂ ਬਾਅਦ ਪਲਟੀਆਂ ਪੈ ਜਾਂਦੀਆਂ ਨੇ। ਮੌਕੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਨੇ, ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਘਟਨਾਕ੍ਰਮ CCTV ਕੈਮਰੇ ਦੇ ਵਿੱਚ ਕੈਦ ਹੋਇਆ। ਇਹ ਆਈ ਟੈਨ ਕਾਰ ਹੈ ਜੋ ਕਿ ਬੇਕਾਬੂ ਹੋ ਜਾਂਦੀ ਹੈ ਕਿਉਂਕਿ ਇਸ ਦੇ ਵੱਲੋਂ ਪਿੱਛੇ ਜਿਹੜੀ ਕਿ ਬੱਸ ਆ ਰਹੀ ਹੁੰਦੀ ਹੈ, ਉਸ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਵੇਂ ਕਿ ਆਪਾਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹਾਂ ਕਿ ਇੱਕ ਪਹਿਲਾਂ ਬੱਸ ਜਿਹੜੀ ਕਿ ਬਲੂ ਰੰਗ ਦੀ ਹੈ, ਉਸ ਦੇ ਪਿੱਛੇ ਇੱਕ ਟਰੱਕ ਹੈ ਤੇ ਉਸ ਤੋਂ ਪਿੱਛੇ ਇਹ ਜਿਹੜੀ ਕਿ ਕਾਰ ਹੈਗੀ ਹੈ ਆਈ ਟੈਨ, ਉਹ ਆ ਰਹੀ ਹੁੰਦੀ ਹੈ ਕਿ ਯਕਦਮ ਹੀ ਜਿਹੜਾ ਕਿ ਕਾਰ ਦਾ ਡਰਾਈਵਰ ਉਹ ਗੱਡੀ ਦੀ ਸਪੀਡ ਚੱਕ ਦਿੰਦਾ ਕਿ ਭਾਈ ਮੈਂ ਇਹਨਾਂ ਦੋ ਵੱਡੇ ਵਾਹਨਾਂ ਨੂੰ ਕਿਸੇ ਤਰ੍ਹਾਂ ਓਵਰਟੇਕ ਕਰ ਜਾਂ, ਪਰ ਜਿਵੇਂ ਹੀ ਇਹ ਗੱਡੀ ਸਪੀਡ ਫੜਦੀ ਹੈ ਤਾਂ ਫਿਰ ਕੰਟਰੋਲ ਤੋਂ ਬਾਹਰ ਹੋ ਜਾਂਦੀ ਹੈ ਅਤੇ ਫਿਰ ਇਹ ਜਾ ਕੇ ਦੂਸਰੀ ਜਿਹੜੀ ਕਿ ਗੱਡੀ ਹੈ ਕੀਆ ਬਲੈਕ ਰੰਗ ਦੀ ਉੱਥੇ ਖੜੀ ਹੁੰਦੀ ਹੈ, ਉਸ ਦੇ ਨਾਲ ਟਕਰਾ ਜਾਂਦੀ ਹੈ ਅਤੇ ਫਿਰ ਇਹ ਜੋ ਕੁਝ ਵਾਪਰਦਾ ਉਹ ਉੱਥੇ ਜਿਹੜੇ ਦੇਖ ਰਹੇ ਚਸ਼ਮਦੀਦ ਹੁੰਦੇ ਨੇ ਉਹ ਵੀ ਦੰਗ ਰਹਿ ਜਾਂਦੇ ਨੇ। ਤੇ ਹੁਣ ਇਹ ਜਿਹੜੀ ਕਿ ਘਟਨਾਕ੍ਰਮ ਦੀ CCTV ਫੁਟੇਜ ਹੈ ਉਹ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਇਸ ਮੰਦਭਾਗੇ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ ਅਤੇ ਪੰਜ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਦੀ ਹਾਲਤ ਕ੍ਰਿਟੀਕਲ ਭਾਵ ਕਿ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ ਅਤੇ ਜ਼ਖਮੀਆਂ ਨੂੰ ਤੁਰੰਤ ਸਥਾਨਕ ਲੋਕਾਂ ਦੇ ਵਿੱਚੋਂ ਹਾਦਸਾਗ੍ਰਸਤ ਹੋਈਆਂ ਗੱਡੀਆਂ ਦੇ ਵਿੱਚੋਂ ਕੱਢ ਕੇ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਸੋ ਮੌਕੇ ਦੀਆਂ ਜਿਹੜੀ ਤਸਵੀਰਾਂ ਸਾਹਮਣੇ ਆਈਆਂ ਨੇ ਇਹ ਅਲੀਗੜ੍ਹ ਆਗਰਾ ਰੋਡ ਤੇ ਵਾਪਰੇ ਭਿਆਨਕ ਹਾਦਸੇ ਦੀਆਂ ਨੇ, ਜਿੱਥੇ ਕਿ ਓਵਰ ਸਪੀਡ ਭਿਆਨਕ ਹਾਦਸੇ ਦੀ ਸਭ ਤੋਂ ਵੱਡੀ ਵਜ੍ਹਾ ਬਣੀ ਹੈ। ਅਤੇ ਜਿਸ ਤਰ੍ਹਾਂ ਨਾਲ ਆਪਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹਾਂ ਕਿ ਆਈ ਟੈਨ ਜਿਹੜੀ ਕਿ ਕਾਰ ਹੈ ਉਹ ਪਿੱਛੋਂ ਕਾਫੀ ਸਪੀਡ ਦੇ ਵਿੱਚ ਆਉਂਦੀ ਹੈ ਅਤੇ ਫਿਰ ਅਚਾਨਕ ਬੇਕਾਬੂ ਹੋ ਜਾਂਦੀ ਹੈ। ਘਟਨਾ ਤੋਂ ਬਾਅਦ ਹਾਈਵੇ ਦੇ ਉੱਪਰ ਲੰਮਾ ਜਾਮ ਲੱਗ ਜਾਂਦਾ ਹੈ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੌਕੇ ਦੇ ਉੱਪਰ ਪਹੁੰਚ ਕੇ ਇਹਨਾਂ ਹਾਦਸਾਗ੍ਰਸਤ ਹੋਈਆਂ ਗੱਡੀਆਂ ਨੂੰ ਸਾਈਡ ਕਰਵਾਇਆ ਗਿਆ ਅਤੇ ਆਵਾਜਾਈ ਸੰਚਾਰੂ ਕੀਤੀ ਗਈ ਹੈ। ਸੋ ਜਾਣਕਾਰੀ ਮਿਲੀ ਹੈ ਕਿ ਅਲੀਗੜ੍ਹ ਦੇ ਸਵਰਨ ਜੈਂਤੀ ਨਗਰ ਦਾ ਰਹਿਣ ਵਾਲਾ ਅਲੋਕ ਸ਼ਰਮਾ ਨਾਮਕ ਜਿਹੜਾ ਸ਼ਖਸ ਹੈ ਆਪਣੇ ਦੋਸਤ ਵਿਜੇ ਕੁਮਾਰ ਅਤੇ ਪ੍ਰਵੀਨ ਗੁਪਤਾ ਦੇ ਨਾਲ ਜਿਹੜਾ ਕਿ ਕੀਆ ਗੱਡੀ ਦੇ ਵਿੱਚ ਆਪਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹਾਂ ਉਹ ਰਾਤ ਦਾ ਖਾਣਾ ਖਾ ਕੇ ਉੱਥੇ ਆਪਣੇ ਘਰ ਜਾਣ ਨੂੰ ਤਿਆਰ ਖੜੀ ਹੀ ਹੁੰਦੇ ਨੇ ਕਿ ਅਚਾਨਕ ਜਿਹੜੀ ਕਿ ਆਈ ਟੈਨ ਕਾਰ ਹੈ ਉਹ ਬੇਕਾਬੂ ਹੋ ਕੇ ਉਹਨਾਂ ਦੀ ਕੀਆ ਗੱਡੀ ਦੇ ਨਾਲ ਜ਼ੋਰਦਾਰ ਟੱਕਰ ਮਾਰ ਦਿੰਦੀ ਹੈ। ਸੋ ਦੱਸਿਆ ਜਾ ਰਿਹਾ ਕਿ ਜਿਹੜੀ ਆਈ ਟੈਨ ਕਾਰ ਬੇਕਾਬੂ ਹੁੰਦੀ ਹੈ, ਵੰਸ਼ ਸ਼ਰਮਾ ਨਾਮਕ ਵਿਅਕਤੀ ਉਸ ਨੂੰ ਚਲਾ ਰਿਹਾ ਹੁੰਦਾ ਹੈ ਅਤੇ ਉਸ ਦੇ ਨਾਲ ਜਤਿਨ ਅਤੇ ਉਸ ਦਾ ਇੱਕ ਹੋਰ ਕਾਰਤਿਕ ਸ਼ਰਮਾ ਨਾਮਕ ਦੋਸਤ ਅਤੇ ਨੰਨੂ ਜਿਹੜਾ ਕਿ ਇੱਕ ਹੋਰ ਸਾਥੀ ਗੱਡੀ ਦੇ ਵਿੱਚ ਮੌਜੂਦ ਹੁੰਦੇ ਨੇ। ਘਟਨਾ ਵਾਪਰਦਿਆਂ ਹੀ ਮੌਕੇ ਦੇ ਉੱਪਰ ਅਫਰਾ ਤਫਰੀ ਦਾ ਮਾਹੌਲ ਬਣ ਜਾਂਦਾ ਹੈ ਤੇ ਕਿਸੇ ਤਰ੍ਹਾਂ ਸਥਾਨਕ ਲੋਕਾਂ ਦੇ ਵੱਲੋਂ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਇਹਨਾਂ ਪੀੜਤਾਂ ਨੂੰ ਬਾਹਰ ਕੱਢਿਆ ਗਿਆ ਅਤੇ ਜਾਨ ਗਵਾਉਣ ਵਾਲੇ ਵਿਅਕਤੀ ਦਾ ਹੁਣ ਪੋਸਟਮਾਰਟਮ ਕਰਵਾਏ ਜਾਣ ਤੋਂ ਬਾਅਦ ਮ੍ਰਿਤਕ ਦੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਹੈ। ਸੋ ਬਾਕੀ ਕਹਿੰਦੇ ਨੇ ਕਿ ਮੌਤ ਨਾਲੋਂ ਦੇਰੀ ਭਲੀ, ਪਰ ਲੋਕਾਂ ਨੂੰ ਵੀ ਅਜਿਹੇ ਹਾਈਵੇਜ਼ ਦੇ ਉੱਪਰ ਜ਼ਰੂਰ ਸਪੀਡ ਲਿਮਟ ਦਾ ਧਿਆਨ ਰੱਖਣਾ ਚਾਹੀਦਾ ਤਾਂ ਕਿ ਤੇਜ਼ ਗਤੀ ਦੇ ਚਲਦਿਆਂ ਉਹਨਾਂ ਦਾ ਜਾਂ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ।
ਇੱਕ ਬੇਹੱਦ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਓਵਰ ਸਪੀਡ ਕਾਰ ਜੋ ਕਿ ਬੇਕਾਬੂ ਹੋ ਜਾਂਦੀ ਹੈ ਅਤੇ ਲੋਟਣੀਆਂ ਖਾਣ ਤੋਂ ਬਾਅਦ ਸੜਕ ਦੇ ਕੰਢੇ ਖੜੀ ਦੂਸਰੀ ਗੱਡੀ ਦੇ ਨਾਲ ਜ਼ੋਰਦਾਰ ਟੱਕਰ ਮਾਰਨ ਤੋਂ ਬਾਅਦ ਪਲਟੀਆਂ ਪੈ ਜਾਂਦੀਆਂ ਨੇ। ਮੌਕੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਨੇ, ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਘਟਨਾਕ੍ਰਮ CCTV ਕੈਮਰੇ ਦੇ ਵਿੱਚ ਕੈਦ ਹੋਇਆ ਹੈ। ਇਹ ਆਈ ਟੈਨ ਕਾਰ ਹੈ ਜੋ ਕਿ ਬੇਕਾਬੂ ਹੋ ਜਾਂਦੀ ਹੈ, ਕਿਉਂਕਿ ਇਸ ਦੇ ਵੱਲੋਂ ਪਿੱਛੇ ਜਿਹੜੀ ਕਿ ਬੱਸ ਆ ਰਹੀ ਹੁੰਦੀ ਹੈ ਉਸ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਵੇਂ ਕਿ ਆਪਾਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹਾਂ ਕਿ ਇੱਕ ਪਹਿਲਾਂ ਬੱਸ ਜਿਹੜੀ ਕਿ ਬਲੂ ਰੰਗ ਦੀ ਹੈ, ਉਸ ਦੇ ਪਿੱਛੇ ਇੱਕ ਟਰੱਕ ਹੈ ਤੇ ਉਸ ਦੇ ਪਿੱਛੇ ਇਹ ਜਿਹੜੀ ਕਿ ਕਾਰ ਹੈਗੀ ਹੈ ਆਈ ਟੈਨ, ਉਹ ਆ ਰਹੀ ਹੁੰਦੀ ਹੈ ਕਿ ਯਕਦਮ ਹੀ ਜਿਹੜਾ ਕਿ ਕਾਰ ਦਾ ਡਰਾਈਵਰ ਹੈ ਉਹ ਗੱਡੀ ਦੀ ਸਪੀਡ ਚੱਕ ਦਿੰਦਾ ਹੈ ਕਿ ਭਾਈ ਮੈਂ ਇਹਨਾਂ ਦੋ ਵੱਡੇ ਵਾਹਨਾਂ ਨੂੰ ਕਿਸੇ ਤਰ੍ਹਾਂ ਓਵਰਟੇਕ ਕਰ ਜਾਂ। ਪਰ ਜਿਵੇਂ ਹੀ ਇਹ ਗੱਡੀ ਸਪੀਡ ਫੜਦੀ ਹੈ ਤਾਂ ਫਿਰ ਕੰਟਰੋਲ ਤੋਂ ਬਾਹਰ ਹੋ ਜਾਂਦੀ ਹੈ ਅਤੇ ਫਿਰ ਇਹ ਜਾ ਕੇ ਦੂਸਰੀ ਜਿਹੜੀ ਕਿ ਗੱਡੀ ਹੈ ਕੀਆ ਬਲੈਕ ਰੰਗ ਦੀ ਉੱਥੇ ਖੜੀ ਹੁੰਦੀ ਹੈ, ਉਸ ਦੇ ਨਾਲ ਟਕਰਾ ਜਾਂਦੀ ਹੈ ਤੇ ਫਿਰ ਇਹ ਜੋ ਕੁਝ ਵਾਪਰਦਾ ਉਹ ਉੱਥੇ ਜਿਹੜੇ ਦੇਖ ਰਹੇ ਚਸ਼ਮਦੀਦ ਹੁੰਦੇ ਨੇ ਉਹ ਵੀ ਦੰਗ ਰਹਿ ਜਾਂਦੇ ਨੇ।